ਹਾਂਜੀ, ਬਿਊਟੀਫੁਲ ਲਹਿੰਗਾ ਸੂਟ ਮਿਲੇਗਾ ਕਰੇਪ ਦਾ। ਸ਼ਰਟ ਰਹੇਗਾ 5 ਮੀਟਰ, ਇਸ ਤਰ੍ਹਾਂ ਲਹਿੰਗਾ ਰਹੇਗਾ ਜਾਰਜਟ ਬਨਾਰਸੀ ਦੇ ਵਿੱਚ। ਚਿਨੌਨ ਦਾ ਦੁਪੱਟਾ ਰਹੇਗਾ। ਦੋ ਕਲਰ ਅਵੇਲੇਬਲ ਨੇ। 3799 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਸਲੀਵਸ ਤੇ ਵੀ ਵਰਕ ਮਿਲੇਗਾ। ਇਹ ਵਾਲੇ fine rayon cotton printed shirt ਰਹੇਗੀ 1.75 ਵੱਡੇ ਪਨੇ ਦੇ ਵਿੱਚ। ਨਾਰਮਲ ਇਸ ਦੇ ਨਾਲ 2.5 ਮੀਟਰ ਬਾਟਮ ਰਹੇਗੀ ਨਾਰਮਲ ਪਨੇ ਦੇ ਵਿੱਚ। ਸ਼ਰਟ ਤੁਹਾਨੂੰ ਨਾਰਮਲ ਪਨੇ ਦੇ ਵਿੱਚ 2.5 ਮੀਟਰ ਵੀ ਮਿਲ ਜਾਏਗੀ ਔਰ ਵੱਡੇ ਪਨੇ ਦੇ ਵਿੱਚ 1.75 ਦੀ ਮਿਲੇਗੀ। ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ। ਤਿੰਨ ਸੂਟਾਂ ਦਾ ਪ੍ਰਾਈਸ ਰਹੇਗਾ 1050 ਦੇ ਵਿੱਚ। ਜੇ ਤੁਸੀਂ ਇੱਕ ਸੂਟ ਬਾਈ ਕਰਨਾ ਚਾਹੋਗੇ ਤਾਂ 400 ਚ ਮਿਲੇਗਾ। ਤਿੰਨ ਸੂਟ ਬਾਈ ਕਰੋਗੇ ਤਾਂ 1050 ਵਿੱਚ ਤਿੰਨ ਮਿਲ ਜਾਣਗੇ। ਵਿਦਆਊਟ ਦੁਪੱਟਾ ਸੂਟ ਰਹਿਣਗੇ। ਇਹਨਾਂ ਸੂਟਾਂ ਦੇ ਵਿੱਚ ਨਿਊ ਪ੍ਰਿੰਟ ਐਡ ਕੀਤੇ ਹੋਏ ਨੇ। ਬਹੁਤ ਹੀ ਸੋਹਣੇ ਪ੍ਰਿੰਟ ਨੇ, ਕਲਰ ਨੇ ਬਹੁਤ ਹੀ। ਇਹਨਾਂ ਸੂਟਾਂ ਦਾ ਪ੍ਰਾਈਸ ਘੱਟ ਆ। ਸਕਰੀਨਸ਼ਾਟ ਲੈ ਕੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਤੁਸੀਂ ਹੈਂਡ ਵਰਕ ਦਾ ਵੀ ਸੂਟ ਰੈਡੀ ਕਰਵਾ ਸਕਦੇ ਹੋ। ਜਿਸ ਤਰ੍ਹਾਂ ਦਾ ਤੁਸੀਂ ਡਿਜ਼ਾਈਨ ਸੈਂਡ ਕਰੋਗੇ, ਵਿਦ ਸਟਿਚ, ਵਿਦਆਊਟ ਸਟਿਚਿੰਗ ਵੀ ਤੁਹਾਨੂੰ ਹੈਂਡ ਵਰਕ ਦਾ ਸੂਟ ਮਿਲ ਜਾਏਗਾ। ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਣਾ ਕਿੱਦਾਂ ਦੀ ਲੱਗਦੀ ਹੈ ਤੁਹਾਨੂੰ ਕਲੈਕਸ਼ਨ ਸੂਟਾਂ ਦੀ। ਹਰ ਇੱਕ ਵੀਡੀਓ ਦੇ ਵਿੱਚ ਆਪਾਂ ਕੋਈ ਨਾ ਕੋਈ ਆਫਰ ਲੈ ਕੇ ਆਉਂਦੇ ਆ। ਤੁਸੀਂ ਜ਼ਰੂਰ ਚੈੱਕ ਕਰਿਆ ਕਰੋ, ਪੂਰੀ ਫੁੱਲ ਵੀਡੀਓ ਵਾਚ ਕਰਿਆ ਕਰੋ। ਪਿਓਰ ਕਾਟਨ 2.5 ਮੀਟਰ ਸ਼ਰਟ ਰਹੇਗਾ, 2.5 ਮੀਟਰ ਬਾਟਮ ਰਹੇਗੀ। 650 ਦੇ ਵਿੱਚ ਪਿਓਰ ਕਾਟਨ ਦਾ ਸੂਟ ਰਹੇਗਾ, ਵਿਦਆਊਟ ਦੁਪੱਟਾ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਆਲ ਓਵਰ ਸੂਟ ਰਹੇਗਾ 3.5 ਮੀਟਰ ਵੱਡੇ ਪਣੇ ਦੇ ਵਿੱਚ। ਬੀਬਾ ਬ੍ਰਾਂਡ ਸਰਪਲਸ ਕਾਟਨ ਰਹੇਗੀ। ਲੈਸ ਦਾ ਵਰਕ ਮਿਲੇਗਾ, ਦੁਪੱਟਾ ਮਿਲੇਗਾ, ਦੁਪੱਟੇ ਤੇ ਲੈਸ ਲੱਗੀ ਮਿਲੇਗੀ। 899 ਵਿੱਚ ਬਾਈ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਰਹਿਣਗੇ। ਪਿਓਰ ਕਰੇਪ ਦਾ ਇਹ ਰਹੇਗਾ ਸ਼ਰਟ, ਵਰਕ ਮਿਲੇਗਾ, ਬਾਟਮ ਪਿਓਰ ਕਰੇਪ ਦੀ ਰਹੇਗੀ। 2.5 ਮੀਟਰ ਸ਼ਰਟ ਰਹੇਗੀ, 2.5 ਮੀਟਰ ਬਾਟਮ ਮਿਲੇਗੀ। 2600 ਦੇ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। Cambric cotton digital print shirt ਰਹੇਗਾ, ਬਾਟਮ 2.5 ਮੀਟਰ ਰਹੇਗੀ ਕੈਮਰਿਕ ਕਾਟਨ ਦੀ ਵਰਕ ਵਾਲੀ, ਦੁਪੱਟਾ 2.25 ਮੀਟਰ। 530 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ।
ਇਹਨਾਂ ਦੇ ਵਿੱਚ ਲਿਮਟਿਡ ਸਟਾਕ ਆ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਦੁਪੱਟਾ ਸੂਟ ਰਹੇਗਾ, ਸਿੰਗਲ ਕਲਰ ਅਵੇਲੇਬਲ ਆ। ਇਹਨਾਂ ਦੇ ਵਿੱਚ 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, 2.25 ਮੀਟਰ ਦੁਪੱਟਾ, 1050 ਵਿੱਚ ਬਾਈ ਕਰ ਸਕਦੇ ਹੋ। 5 ਮੀਟਰ ਮਸਲੀਨ ਕਾਟਨ ਦਾ ਸੂਟ ਰਹੇਗਾ, ਬਾਜ਼ੂ ਤੇ ਵਰਕ, ਬਾਟਮ ਤੇ ਵੀ ਵਰਕ ਮਿਲੇਗਾ, 2.25 ਮੀਟਰ ਦੁਪੱਟਾ ਮਿਲੇਗਾ ਮਸਲੀਨ ਦਾ। 799 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਇਹ ਕਾਟਨ ਦਾ ਮੈਚਿੰਗ ਸੂਟ ਰਹਿਣਗੇ। ਪਿਓਰ ਕਾਟਨ ਸ਼ਰਟ ਹੈਗੀ 2.5 ਮੀਟਰ, ਬਾਟਮ ਵੀ ਕਾਟਨ ਦੀ 2.5 ਮੀਟਰ। ਸ਼ਰਟ ਤੇ ਵਰਕ ਮਿਲੇਗਾ, ਬਾਟਮ ਤੇ ਵੀ ਹਲਕਾ ਜਿਹਾ ਵਰਕ ਹੋਇਆ। 599 ਵਿੱਚ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ ਵਿਦਆਊਟ ਦੁਪੱਟਾ। ਨੈਕਸਟ 5 ਮੀਟਰ ਸੂਟ ਰਹੇਗਾ ਕੈਮਰਿਕ ਕਾਟਨ ਦਾ, ਡਿਜੀਟਲ ਪ੍ਰਿੰਟਡ ਸੌਫਟ ਕਾਟਨ ਦਾ ਦੁਪੱਟਾ, 650 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। Thank you ਜੀ।